ਦਿੰਦੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਏ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ। ਮੇਰੇ ਪਿਆਰੇ ਭਾਈ ਪਾਸ ਹੁੰਦੇ ਮਰ ਜੀਵੜੇ, ਪਿਆਰੇ ਪਾਸ ਹੁੰਦੇ ਮਰ ਜੀਵੜੇ। ਵਾਹ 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 ਭਾਈ ਪਾਸ ਹੁੰਦੇ ਮਰ ਜੀਵੜੇ, ਵਾਹ ਵਾਹ ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਐ ਰਾਮ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹਿਜੋ ਮਰ ਜੀਵਾ, ਝੂਠਾ ਟਿਕੇ ਨਾ ਕੋਏ। ਦੁਨੀ ਚੰਦ ਝੂਠਾ ਹੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਰਹਿ ਰਿਹਾ ਤੇ ਪਤਾ ਲੱਗਾ ਫੌਜ ਚੜ੍ਹ ਕੇ ਆ ਰਹੀ ਹੈ। ਹਾਥੀ ਦੇ ਮੱਥੇ ਤੇ ਬੰਨ੍ਹਦੇ ਨੇ 7 ਤਵੇ ਤੇ ਉਹਨਾਂ ਬੜੇ ਘੜਿਆਂ ਦੇ ਘੜੇ ਹਾਥੀ ਨੂੰ ਸ਼ਰਾਬ ਪਿਆ ਰਹੇ ਨੇ ਰਾਤ ਤੋਂ ਹੀ, ਤੇ ਸਵੇਰੇ ਆਉਣਾ ਉਹਨੇ। ਕਿਲੇ ਦਾ ਦਰਵਾਜ਼ਾ ਢਾਉਣ ਸਿੱਖ ਨੇ ਦੱਸਿਆ। ਗੁਰੂ ਜੀ ਕਹਿਣ ਲੱਗੇ ਕੋਈ ਗੱਲ ਹੀ ਨਹੀਂ, ਸਾਡਾ ਦੁਨੀ ਚੰਦ ਕਿਤੇ ਹਾਥੀ ਨਾਲੋਂ ਘੱਟ ਹੈ, ਵੇਖੋ ਕਿੱਡਾ ਤਕੜਾ, ਉਹਦਾ ਸਰੀਰ ਥੱਬੇ 'ਚ ਨਾ ਆਵੇ। ਜੇ ਉਹਨੇ ਦਾਲ ਛਕਣੀ ਹੋਵੇ ਤੇ 3 ਕੁ ਬਾਲਟੀਆਂ, ਪ੍ਰਸ਼ਾਦੇ ਛਕਣੇ ਹੋਣ ਤੇ 250। ਨੇ ਮਹਾਰਾਜ ਕਹਿੰਦੇ ਨੇ ਖਾਏ ਵਧਾਇਆ ਪੇਟ, ਬਹੁਤਾ ਖਾਣ ਨਾਲ ਆਈ ਹੋਣਾ। ਜੇ ਕਿਤੇ ਕੜਾਹ ਪ੍ਰਸ਼ਾਦ ਮਿਲਣਾ ਉਹਦਾ ਪਾਈਏ ਸਿਰ ਨਾ ਬਣਨਾ ਹੀ ਕੁਛ ਨਾ। ਚੰਗੇ 2-3 ਬਾਲਟੇ ਭਰ ਕੇ ਰੱਖੋ ਤੇ ਦੁਨੀ ਚੰਦ ਦਾ ਗੁਜ਼ਾਰਾ ਹੋਣਾ। ਜਦੋਂ ਵਾਰੀ ਆਈ ਯੁੱਧ ਦੀ, ਚੁੱਪ ਤੇ ਗਿਆ ਕਰ। ਗੁਰੂ ਜੀ ਨੇ ਜਦੋਂ ਆਖਿਆ, ਪਰ ਪੈ ਪਿਸੂ ਗਏ ਵੀ ਆਪਾਂ ਮਰਨ ਥੋੜੀ ਆਏ। ਰਾਤ ਦਾ ਸਮਾਂ ਹੋਇਆ, ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੈ, ਸਭ ਤੋਂ ਪਹਿਲਾਂ ਦਇਆ ਸਿੰਘ ਕੋਲ ਗਿਆ, ਕਹਿਣ ਲੱਗਾ ਫਤਿਹ ਪ੍ਰਵਾਨ ਕਰੋ ਗੁਰੂ ਕੀ। ਗੁਰਮੁਖੋ ਤੁਹਾਡਾ ਨਾਂ ਦਇਆ ਸਿੰਘ, ਪਰ ਪਤਾ ਅੱਜ ਲੱਗ। ਕਹਿੰਦੇ ਕੀ ਗੱਲ? ਜਦੋਂ ਕਹਿੰਦੇ ਮੇਰੀ ਜਾਨ ਬਚਾਓਗੇ, ਉਹ ਗੁਰੂ ਨੇ ਤਾਂ ਮਰਵਾ ਦੇਣਾ ਸਵੇਰੇ, ਤੂੰ ਆਪ ਹੀ ਦੱਸ ਵੀ ਬੰਦੇ ਦਾ ਤੇ ਹਾਥੀ ਦਾ ਕੀ ਮੁਕਾਬਲਾ ਹੈ। ਕੋਈ ਗੱਲ ਹੋਵੇ, ਮੈਂ ਕਿਹੜੇ ਕਿੰਨੇ ਚਿਰ ਤੋਂ ਵੇਖਦਾ, ਇੱਥੇ ਹੀ ਰਹਿਣਾ ਅਨੰਦਪੁਰ ਸਾਹਿਬ, ਭਈ ਤੇਰਾ ਕਿਹਾ ਗੁਰੂ ਮਹਾਰਾਜ ਨਹੀਂ ਟਾਲਦੇ। ਦਇਆ ਸਿੰਘ ਪਤਾ ਅੱਜ ਲੱਗੂ, ਜਾ ਕੇ ਆਖ ਸੱਚੇ ਪਾਤਸ਼ਾਹ ਇਹਨੂੰ ਕਿਉਂ ਮਰਵਾਉਣਾ ਜੀ, ਹਾਥੀ ਅੱਗੇ ਹਾਥੀ ਡਾਹ ਦੋ। ਦਇਆ ਸਿੰਘ ਕਹਿਣ ਲੱਗਾ ਓਏ ਦੁਨੀ ਚੰਦ ਤੇਰੇ ਸੁੱਤੇ ਭਾਗ ਜਾਗ ਪਏ। ਕਹਿੰਦੇ ਮੈਂ ਤਾਂ ਅੱਗੇ ਹੀ ਕਹਿੰਦਾ ਵੀ ਇਹ ਵੀ ਗੁਰੂ ਨਾਲ ਰਲਿਆ ਹੀ ਹੈ, ਬੋਲੀ ਇੱਕੋ ਹੀ ਇਹਨਾਂ ਦੀ। ਉਹ ਤੇਰੇ ਸੁੱਤੇ ਭਾਗ ਜਾਗ ਪਏ ਦੁਨੀ ਚੰਦ, ਉਂਝ ਵੀ ਤੂੰ ਮਰ ਹੀ ਜਾਣਾ, ਕੋਈ ਗੱਲ ਨਹੀਂ, ਸਗੋਂ ਸ਼ੁਕਰ ਕਰ। ਕਹਿੰਦਾ ਨਾ ਤਾਂ ਦਇਆ ਸਿੰਘ ਮੇਰੀ ਜਾਨ ਬਚਾਉਣ ਵਾਸਤੇ ਤਾਂ ਬਿਲਕੁਲ ਤੁਹਾਡੇ ਗੱਲਾਂ ਹੀ ਹੋਰ ਨੇ। ਉੱਥੋਂ ਇਹ ਧਰਮ ਸਿੰਘ ਦੇ ਤੰਬੂ 'ਚ ਗਿਆ, ਕਹਿੰਦਾ ਵੀ ਇੱਕ ਪਿਆਰੇ ਕੋਲ ਹੋ ਆਇਆ, ਹੁਣ ਕੀ ਦੱਸਾਂ, ਉਹ ਤਾਂ ਜਿਹੜੀ ਬੋਲੀ ਦਸਵੇਂ ਮਹਾਰਾਜ ਦੀ ਆ ਉਹ ਹੀ ਉਹਦੇ ਪਿਆਰੇ ਦੀ ਆ। ਇਹ ਗੱਲ ਕੀ ਹੋ ਗਿਆ? ਇਹਦਾ ਹੱਥ ਜੋੜਨ ਲੈ ਤੇਰੇ ਪੈਰੀ ਵੀ ਲਾ ਦੇਣਾ।
ਪਰ ਬੇਨਤੀ ਮੇਰੀ ਸੁਣ, ਤੂੰ ਅੱਛਾ ਸਿਆਣਾ, ਤੂੰ ਪਿਆਰਿਆਂ ਵਿੱਚ ਮਾੜਾ ਮੋਟਾ ਥੋੜ੍ਹੀ ਹੈ। ਤੂੰ ਇਹ ਦੱਸ ਵੀ ਐਡਾ ਵੱਡਾ ਹਾਥੀ, ਕਿਰਪਾਨ ਸੁਣਿਆ ਦੀ ਸੁੱਟ ਨਾ ਬੱਧੀ, ਸੱਤ ਤਵੇ ਅੱਗੇ, ਉਹਨੇ ਆਉਂਦੇ ਮੈਨੂੰ ਮਾਰ ਦੇਣਾ। ਭਲਾ ਹਾਥੀ ਨਾਲ ਹਾਥੀ ਡਾਹੀ ਦਾ ਹੁੰਦਾ। ਹੁਣ ਮੈਂ ਮਹਾਰਾਜ ਕਹਿੰਦੇ ਆਹ ਵੇਖੋ ਜੀ ਸਾਡਾ ਹਾਥੀ, ਮੈਂ ਕੋਈ ਹਾਥੀ ਹਾਂ? ਲੱਗੇ ਜੇ ਮੈਨੂੰ ਮਰਵਾਉਣ ਸਾਰੇ ਰਲ ਮਿਲ ਕੇ, ਤੇ ਕੁਛ ਕਰੋ ਨਾ ਦਇਆ, ਮੇਰੀ ਜਾਨ ਬਾਰੇ ਸੋਚੋ। ਧਰਮ ਸਿੰਘ ਜੀ ਕਹਿੰਦੇ ਤੇਰੇ ਵਾਸਤੇ ਤੇ ਮੁਕਤੀ ਦਾ ਦਰਵਾਜ਼ਾ ਖੁੱਲ੍ਹ ਗਿਆ, ਉਹ ਭਰਾਵਾ ਤੁਸੀਂ ਲੈ ਲਿਓ ਮੁਕਤੀ, ਮੈਨੂੰ ਨਾ ਚਾਹੀਦੀ। ਤੁਸੀਂ ਦੱਸੋ ਵੀ ਕਿਸੇ ਤਰ੍ਹਾਂ ਮੇਰੀ ਜਾਨ ਬਚ ਸਕਦੀ ਕਿ ਨਹੀਂ? ਕਹਿੰਦੇ ਨਹੀਂ ਬਈ ਲੜਨਾ ਪਊ। ਕਹਿੰਦੇ ਵੀ ਨੰਦ ਲਾਲ ਜਿਹੜਾ ਨਾ ਬੜੀਆਂ ਕਵਿਤਾ ਲਿਖਦਾ, ਮਾਰਨੇ ਉਹਦਾ ਤਰਲਾ। ਹੁਣ ਨੰਦ ਲਾਲ ਦਾ ਜਿੱਥੇ ਸੀ ਉਹਨੂੰ ਜਾ ਉਠਾਇਆ, ਪਹਿਰ ਰਾਤ ਲੰਘ ਗਈ। ਕਹਿੰਦੇ ਗੁਰਮੁਖੋ ਬੜੀਆਂ ਸੋਹਣੀਆਂ ਕਵਿਤਾ ਲਿਖਦੇ ਹੋ, ਬੜੀ ਵਧੀਆ ਤੁਹਾਡੀ ਬਾਣੀ ਆ, ਕਿਤੇ ਦਇਆ ਵੀ ਕਿਸੇ ਤੇ ਕਰ ਦਿਆ ਕਰੋ। ਕਹਿੰਦੇ ਦੁਨੀ ਚੰਦ ਇਹ ਜੀ ਕਿਹੜੀ ਗੱਲ ਹੈ, ਦਇਆ ਦਾ ਸਮੁੰਦਰ ਗੁਰੂ ਘਰ। ਕਹਿੰਦੇ ਪਤਾ ਤੇ ਅੱਜ ਲੱਗੂ, ਮੈਨੂੰ ਲੱਗੇ ਸੱਚੇ ਪਾਤਸ਼ਾਹ ਮਰਵਾਉਣ ਸਵੇਰੇ ਹਾਥੀ ਨਾਲ ਲੜਾ ਕੇ। ਚੱਲ ਦਇਆ ਸਿੰਘ ਆਖੇ ਨਹੀਂ ਲੱਗਾ, ਧਰਮ ਸਿੰਘ ਨਹੀਂ ਲੱਗਾ, ਫਿਰ ਤੂੰ ਵੀ ਤਾਂ ਗੁਰੂ ਮਹਾਰਾਜ ਦਾ ਪਿਆਰਾ, ਤੂੰ ਵੀ ਤਾਂ ਨੇੜੇ ਹੀ ਬਹਿਣਾ, ਤੇਰੀ ਮਹਾਰਾਜ ਨੇ ਨਹੀਂ ਟਾਲਣੀ। ਨਹੀਂ ਤਾਂ ਹਜ਼ਾਰਾਂ ਸੰਗਤ, ਮੈਂ ਹੋਰ ਕਿਸੇ ਕੋਲ ਨਹੀਂ ਗਿਆ, ਮੈਨੂੰ ਇੰਨਾ ਥੋੜ੍ਹਾ ਮੈਨੂੰ ਪਤਾ ਹੀ ਨਹੀਂ। ਤੇ ਹੁਣੇ ਹੀ ਚੱਲ, ਚੱਲ ਮੈਂ ਨਾਲ ਚੱਲਣਾ, ਬੇਨਤੀ ਕਰ ਸੱਚੇ ਪਾਤਸ਼ਾਹ ਹਾਥੀ ਨਾਲ ਹਾਥੀ ਲੜਾਓ, ਹਾਥੀ ਤੇ ਬੰਦੇ ਦਾ ਮੁਕਾਬਲਾ ਹੀ ਕੋਈ ਨਹੀਂ, ਤੇ ਇਹਨੂੰ ਕਿਉਂ ਵਿਚਾਰੇ ਨੂੰ ਮਰਵਾਉਣ ਲੱਗੇ ਹੋ, ਸਰੀਰ ਇਹਦਾ ਅੱਗੇ ਹੀ ਭਾਰਾ। ਨੰਦ ਲਾਲ ਜੀ ਕਹਿੰਦੇ ਓਏ ਮੁਕਤੀ ਦੇ ਦਰਵਾਜ਼ੇ ਖੁੱਲ੍ਹ ਗਏ ਦੁਨੀ ਚੰਦ ਤੇਰੇ ਵਾਸਤੇ। ਕਹਿੰਦੇ ਸਾਰੇ ਹੀ ਇਹੋ ਹੀ ਗੱਲ, ਬਸ ਪਤਾ ਸੀ ਮੈਨੂੰ। ਨੰਦ ਲਾਲ ਜੀ ਮੈਂ ਵੀ ਸੁਣਨਾ, ਜਿਹਦੇ ਤੇ ਬਣੇ ਨਾ ਉਹ ਹੀ ਜਾਣਦਾ, ਔਖੇ ਵੇਲੇ ਕੋਈ ਕੰਮ ਨਹੀਂ ਆਉਂਦਾ ਕਿਸ ਤੇ, ਜਿਸ ਤਨ ਲੱਗੀਆਂ ਸੋਈ ਤਨ ਜਾਣੇ। ਇਹਨੂੰ ਬਾਣੀ ਵੀ ਯਾਦ ਰਹਿੰਦਾ ਤੁਸੀਂ ਉੱਥੇ। ਹੁਣ ਦੇਖੋ ਪੰਕਤੀਆਂ ਕਿੱਥੇ ਲਾ ਰਿਹਾ ਹੈ। ਨੰਦ ਲਾਲ ਜੀ ਨੇ ਇੱਕ ਨਹੀਂ ਸੁਣੀ। ਕਹਿਣ ਲੱਗਾ ਭਾਈ ਜ਼ਾਲਮ ਸਿੰਘ ਜਾਗਦਾ ਹੈ? ਕਹਿੰਦਾ ਆਹੋ ਅਸੀਂ ਜਾਗਦੇ ਹੀ ਹਾਂ, ਕੀ ਗੱਲ ਦੁਨੀ ਚੰਦ? ਕਹਿੰਦੇ ਭਰਾਵਾ ਤੇਰੇ ਕੋਲ ਆਏ, ਤੂੰ ਹਜ਼ੂਰੀਆ ਸਿੱਖ ਹੈ ਗੁਰੂ ਮਹਾਰਾਜ ਦਾ। ਕਹਿੰਦਾ ਹਾਂ, ਤੇ ਗੁਰੂ ਮਹਾਰਾਜ ਦੀ ਕਿਰਪਾ ਹੈ ਭਾਈ, ਹਜ਼ੂਰੀਆ ਸਿੱਖ ਆ, ਉਹਨਾਂ ਦੀ ਮਿਹਰ ਹੈ ਸੱਚੇ ਪਾਤਸ਼ਾਹ ਦੀ। ਅੱਛਾ ਤੂੰ ਇੱਕ ਗੱਲ ਦੱਸ, ਸਿਆਣਾ ਤੂੰ ਵੀ ਬੜਾ, ਵੀ ਹਾਥੀ ਤੇ ਬੰਦੇ ਦਾ ਕੋਈ ਮੁਕਾਬਲਾ ਹੈਗਾ? ਅੱਛਾ ਇੰਨੇ ਸਿੰਘ ਗੱਤਕਾ ਜਾਣਦੇ, ਘੋੜਾ ਚਲਾਉਣਾ ਜਾਣਦੇ, ਮੈਨੂੰ ਇਹੋ ਜਿਹਾ ਵੀ ਕੁਛ ਨਹੀਂ ਆਉਂਦਾ, ਤੈਨੂੰ ਪਤਾ ਹੀ ਹੈ ਵੀ ਹੌਲੀ ਜਿਹੀ ਉੱਠਣਾ, ਹੌਲੀ ਜਿਹੀ ਬਹਿਣਾ, ਮੋਟਾ ਬੜਾ ਮੈਂ, ਹੈਂ ਅੰਮ੍ਰਿਤਸਰੋਂ ਇੱਥੇ ਆਇਆ, ਮੈਂ ਕਿਹਾ ਚਲੋ ਸੱਚੇ ਪਾਤਸ਼ਾਹ ਕੋਲ ਚੱਲਦੇ, ਮੈਨੂੰ ਕੀ ਪਤਾ ਮੂਸਾ ਡਰਿਆ ਮੌਤ ਤੋਂ, ਮੌਤ ਅੱਗੇ ਖੜੀ।
ਉਹ ਜੇ ਆਹੀ ਗੱਲ ਸੀ ਤਾਂ ਉਹ ਮੈਨੂੰ ਕਿਤੇ ਪਹਿਲਾਂ ਪਤਾ ਲੱਗ ਜਾਂਦਾ, ਮੈਂ ਤੇ ਨਿਕਲ ਹੀ ਜਾਂਦਾ। ਪਰ ਤੂੰ ਹਜ਼ੂਰੀਆ ਸਿੱਖ ਹੈ ਗੁਰੂ ਮਹਾਰਾਜ ਦਾ, ਤੇਰਾ ਕਿਹਾ ਨਹੀਂ ਉਹ ਟਾਲਣਾ। ਸੱਚੇ ਪਾਤਸ਼ਾਹ ਨੂੰ ਆਖੀ ਹੁਣੇ ਹੀ ਚੱਲ, ਸਵੇਰੇ ਕੀ ਪਤਾ ਦੂਜਾ ਹੁਕਮਨਾਮਾ ਆ ਜਾਵੇ ਵੀ ਹੋਇਆ ਤਿਆਰ ਕਿ ਨਹੀਂ। ਤੇ ਆਖੀ ਮਹਾਰਾਜ ਮੇਰੀ ਬੇਨਤੀ ਹੈ ਜੀ, ਇਹ ਵਿਚਾਰੇ ਦੀ ਜਾਨ ਬਖਸ਼ ਦਿਓ, ਕਿਤੇ ਸਿੰਘਾਂ ਦਾ ਘਾਟਾ ਲੜਾਕਿਆਂ ਦਾ ਬੜੇ ਹੋਰ, ਤੇ ਕਿਉਂ ਰਲ ਮਿਲ ਕੇ ਮਰਵਾਉਣ ਲੱਗੇ ਜੇ ਮੈਨੂੰ। ਉਹ ਜ਼ਾਲਮ ਸਿੰਘ ਕਹਿਣ ਲੱਗਾ, ਉਂਝ ਨਹੀਂ ਮਰਨਾ, ਮਰਨਾ ਨਹੀਂ, ਦੁਨੀਆ ਤੋਂ ਜਾਣਾ ਨਹੀਂ, ਸਰੀਰ ਤੇ ਛੱਡਣਾ। ਕਹਿੰਦਾ ਜਦੋਂ ਛੱਡਾਂਗੇ ਵੇਖੀ ਜਾਏਗੀ। ਹੁਣ ਬਿਨਾਂ ਆਈ ਤੋਂ ਕਹਿੰਦੇ ਨੇ ਜਦੋਂ ਗੁਰੂ ਨਾਨਕ ਜੋਤ ਨੇ ਕਹਿ ਦਿੱਤਾ ਹੈ ਸਵੇਰੇ ਯੁੱਧ ਕਰਨਾ ਤੇ ਆ ਹੀ ਗਈ ਸਮਝ ਲੈ। ਕਹਿੰਦੇ ਸਾਰਾ ਇੱਕੋ ਹੀ ਹੈ, ਬਸ ਇੱਕੋ ਹੀ ਇਹਨਾਂ ਦੀ ਭਾਸ਼ਾ, ਇੱਕੋ ਹੀ ਇਹਨਾਂ ਦੀ ਬੋਲੀ। ਜੋ ਕਹੇ ਗੁਰੂ ਗੋਬਿੰਦ ਸਿੰਘ ਉਹ ਕਹਿਣ ਪਿਆਰੇ, ਉਹ ਕਹਿਣ ਕਵਿਤਾ ਲਿਖਣ ਵਾਲੇ ਰਚਣ ਵਾਲੇ, ਉਹ ਕਹਿਣ ਹਜੂਰੀਆ ਸਿੱਖ। ਇਹਦਾ ਮਤਲਬ ਮਰਵਾਓਗੇ ਤੁਸੀਂ। ਚਲੋ ਹੋਰ ਗੱਲ ਕਰਨੀ ਕਿਸੇ ਨਾਲ, ਕਿਸੇ ਦੇ ਸ਼ਾਇਦ ਰੱਬ ਰਹਿਮ ਦਿਲ ਪਾ ਦੇਵੇ। ਭਾਈ ਭਗਤੂ ਘੋੜਿਆਂ ਦੀ ਸੇਵਾ ਕਰਦਾ ਸੀ ਤੇ ਧੰਨਾ। ਗੁਰਮੁਖੋ, ਗੁਰੂ ਮਹਾਰਾਜ ਜਦੋਂ ਘੋੜਿਆਂ ਦੇ ਤਬੇਲੇ ਚ ਆਉਂਦੇ, ਭਾਵੇਂ ਤੁਹਾਨੂੰ ਤੁਹਾਡੇ ਕੱਪੜੇ ਲਿਬੜੇ ਹੁੰਦੇ, ਪਰ ਕਈ ਵਾਰੀ ਵੇਖਿਆ ਮੈਂ ਤੁਹਾਨੂੰ ਜੱਫੀ ਚ ਲੈ ਲੈਂਦੇ, ਇੰਨਾ ਪਿਆਰ। ਤੁਸੀਂ ਅੱਜ ਨਾ ਉਸ ਪਿਆਰ ਦੀ ਪਰਖ ਕਰਿਆ ਜੇ। ਚਲੋ ਮੇਰੇ ਨਾਲ ਹੱਥ ਜੋੜ ਕੇ ਆਖਿਓ, ਸੱਚੇ ਪਾਤਸ਼ਾਹ ਇਹਦੀ ਜਾਨ ਬਖਸ਼ ਦੋ ਵਿਚਾਰੇ ਦੀ, ਇਹਨੂੰ ਕਿਉਂ ਮਰਵਾਉਣ ਲੱਗੇ ਹੋ? ਕਹਿੰਦੇ ਕੀ ਗੱਲ ਸੁਣਿਆ ਨਹੀਂ ਅੱਜ ਜਦੋਂ ਦੀਵਾਨ ਦਾ ਭੋਗ ਪਿਆ ਮਹਾਰਾਜ ਕੀ ਆਂਦੇ ਸੀ, ਉਧਰੋਂ ਹਾਥੀ ਤੇ ਇਧਰੋਂ ਸਾਡਾ ਦੁਨੀ ਚੰਦ ਆਇਆ ਹੈ, ਹਾਥੀ ਨਾਲੋਂ ਘੱਟ ਹੈ ਕਿਤੇ? ਤੁਸੀਂ ਆਪੇ ਹੀ ਦੱਸੋ ਕਿੱਡੇ ਸੂਝਵਾਨ ਨੂੰ ਸੇਵਾ ਕਰਦੇ ਹੋ ਵੀ ਮੇਰਾ ਤੇ ਹਾਥੀ ਦਾ ਕੋਈ ਮੁਕਾਬਲਾ ਹੈ? ਹਾਥੀ ਨੇ ਫੂਕ ਮਾਰੀ ਖਰੇ ਕਿੱਥੇ ਜਾ ਟਿਕਣਾ। ਕਹਿੰਦੇ ਤੂੰ ਕੀੜੀਆਂ ਵੀ ਫੂਕ ਮਾਰੇ ਉੱਡ ਜਾਏਗਾ, ਤੂੰ ਮਹਾਰਾਜ ਤੇ ਭਰੋਸਾ ਤੇ ਕਰ, ਉਹ ਜੋ ਚਾਹਣ ਕਰਵਾ ਸਕਦੇ ਨੇ। ਕਹਿੰਦਾ ਮਰਵਾਓਗੇ ਰਲ ਮਿਲ ਕੇ, ਕਾਹਦਾ ਭਰੋਸਾ ਕਰੀਏ? ਆਪਣੇ ਆਪ ਦਾ ਪਤਾ ਹੀ ਹੁੰਦਾ, ਮੈਨੂੰ ਪਤਾ ਮੈਂ ਨਹੀਂ ਲੜ ਸਕਦਾ। ਤੁਸੀਂ ਮੁੱਕਦੀ ਗੱਲ ਦੱਸੋ ਵੀ ਮੇਰੀ ਜਾਨ ਬਚਾ ਸਕਦੇ ਹੋ ਕਿ ਨਹੀਂ? ਕਹਿੰਦੇ ਅਸੀਂ ਤੇ ਬੇਨਤੀ ਨਹੀਂ ਕਰਨੀ। ਓਹੋ ਦੁਨੀ ਚੰਦਾ ਤੇਰੇ ਕਰਮ ਮਾੜੇ। ਪੰਜ ਸੱਤ ਇਹਦੇ ਇਲਾਕੇ ਦੇ ਨਾਲ ਰਲ ਗਏ। ਕਹਿੰਦੇ ਕੋਈ ਨਾ ਆਪਾਂ ਨਿਕਲ ਚੱਲਦੇ ਆਂਗੇ। ਉਹਨਾਂ ਪਾਇਆ ਇਹਦੇ ਲੱਕ ਨੂੰ ਰੱਸਾ, 3 ਕੁ ਕਿਲੇ ਤੋਂ ਬਾਹਰ ਤੇ 3 ਕੁ ਚੁੱਕਣ ਥੱਲਿਓਂ। ਜਦੋਂ ਉੱਤੇ ਗਿਆ ਨਾ ਤਾਂ ਰੱਸਾ ਗਿਆ ਟੁੱਟ, ਡਿੱਗ ਪਿਆ, ਲੱਤ ਟੁੱਟ ਗਈ। ਅੰਦਰ ਲੱਤ ਗਈ ਜੇ ਟੁੱਟ, ਰੌਲਾ ਨਾ ਪਾਇਓ। ਜੇ ਕਿਤੇ ਲੱਗ ਗਿਆ ਗੁਰੂ ਮਹਾਰਾਜ ਨੂੰ ਪਤਾ ਤੇ ਦੂਜੀ ਉਹਨਾਂ ਤੜਵਾ ਦੇਣੀ, ਜਾਣ ਜੋਗੇ ਮੈਂ ਰਹਿਣਾ ਨਹੀਂ। ਹੁਣ ਤੁਸੀਂ ਐਂ ਕਰੋ ਵੀ ਚੁੱਕੋ ਬਹੁਤੇ ਜਾਣੇ ਤੇ ਅੱਗੇ ਘੱਟ ਹੋਵੋ ਖਿੱਚਣ ਵਾਲੇ। ਕਿਤੇ ਕੋਈ ਨਾ ਐਂ ਕਰ ਲੈਨੇ। ਮਸਾਂ ਵਿਚਾਰੇ ਨੂੰ ਕਿਲੇ ਚੋਂ ਬਾਹਰ ਕੱਢਿਆ, ਚੁੱਕ ਚੱਕ ਕੇ ਹੌਲੀ ਹੌਲੀ ਲੈ ਗਏ। ਸਵੇਰੇ ਗੁਰੂ ਕਾ ਦਰਬਾਰ ਸਜਿਆ, ਭਾਈ ਦੁਨੀ ਚੰਦ ਤਿਆਰੀਆਂ ਨੇ।
ਸੱਚੇ ਪਾਤਸ਼ਾਹ ਮੇਰੇ ਕੋਲ ਵੀ ਗਿਆ, ਮੇਰੇ ਕੋਲ ਵੀ ਗਿਆ, ਅਸੀਂ ਬੜਾ ਸਮਝਾਇਆ, ਉਹ ਅਕਲ ਕਰ, ਤੇਰੇ ਵਾਸਤੇ ਤੇ ਮੁਕਤ ਦਾ ਦਰਵਾਜ਼ਾ ਖੁੱਲ ਗਿਆ। ਕਹਿੰਦਾ ਤੁਸੀਂ ਆਪ ਉਸ ਦਰਵਾਜ਼ੇ 'ਚ ਵੜ ਜਾਇਓ, ਮੇਰੀ ਤੇ ਜਾਨ ਬਖਸ਼ੋ। ਹੁਣ ਉਹਨਾਂ ਕਿਹਾ ਵੀ ਮਹਾਰਾਜ ਉਹ ਹੈ ਹੀ ਨਹੀਂ ਜੇ, ਚਲਾ ਗਿਆ। ਗੁਰੂ ਜੀ ਕਹਿੰਦੇ ਕੋਈ ਨਹੀਂ, ਲੱਤ ਬਣਾ ਕੇ ਗਿਆ, ਜਾਣਦੇ ਸਭ ਨੇ, ਪਰ ਜਿਸ ਮੌਤ ਤੋਂ ਡਰਿਆ ਉਹਨੇ ਮਾਫ ਨਹੀਂ ਕਰਨਾ। ਘਰ ਗਿਆ, ਥੋੜਾ ਹੀ ਸਮਾਂ ਲੱਗ ਗਿਆ, ਸੱਪ ਡੱਸ ਗਿਆ, ਨਾਲੇ ਬੇਮੁਖ ਹੋ ਗਿਆ। ਇਹਦੇ ਗਾਂਹ ਫਰੰਸਾ ਵਿੱਚੋਂ ਆਏ ਸਨ ਬਖਸ਼ਾਉਣ, ਲੰਮੀ ਗੱਲ ਹੈ। ਸਵੇਰੇ ਬਚਿੱਤਰ ਸਿੰਘ ਪਤਲਾ ਜਿਹਾ ਸਰੀਰ ਦਾ, ਗੁਰੂ ਜੀ ਕਹਿਣ ਲੱਗੇ ਲੈ ਬਈ ਆਹ ਸੇਵਾ ਤੈਨੂੰ ਦੇ ਦਿੰਦੇ। ਮਹਾਰਾਜ ਨੇ ਨਾਗਣੀ ਫੜਾਈ, ਕਹਿੰਦੇ ਲੈ ਇਸ ਤਰ੍ਹਾਂ ਫੜ ਲਈ, ਖੱਬਾ ਹੱਥ ਅੱਗੇ ਕਰੀ, ਸੱਜਾ ਪਿੱਛੇ ਕਰੀ, ਅੱਡੀ ਲਾਈ ਮਾੜੀ ਜੀ ਘੋੜੇ ਨੂੰ, ਇਹਨੇ ਖੜੇ ਹੋ ਜਾਣਾ, ਪਰ ਦੋਵਾਂ ਹੱਥਾਂ ਨਾਲ ਨਾ ਵਾਹਿਗੁਰੂ ਆਖ ਕੇ ਤੇ ਹਾਥੀ ਦੇ ਮੱਥੇ 'ਚ ਮਾਰ ਦੇ। ਅੱਛਾ ਜੀ ਮਹਾਰਾਜ, ਜਦੋਂ ਮੱਥੇ 'ਚ ਮਾਰੇਗਾ ਨਾ ਤੇ ਇਹਨੂੰ ਧੱਕ ਦੇਗਾ ਨਾ, ਤੇ ਮੱਥੇ ਦੇ ਵਿੱਚ ਜਿਹੜੇ ਲੱਗੇ ਨਾ ਅੱਗੇ 7 ਤਵੇ ਲੋਹੇ ਦੇ, ਉਹਨਾਂ ਦੇ ਵਿੱਚੋਂ ਦੀ ਵੇਖੀ ਲੰਘ ਕੇ ਉਹਦੇ ਸਿਰ 'ਚ ਵੱਜਦੀ, ਉਹ ਫਿਰ ਭੱਜੇਗਾ ਪਿਛਾਂ ਨੂੰ। ਜੇ ਕਦੇ ਸਾਧ ਸੰਗਤ ਜੀ ਬਚਿੱਤਰ ਸਿੰਘ ਕਹਿ ਦਿੰਦਾ ਨਾ ਵੀ ਮਹਾਰਾਜ ਮੈਨੂੰ ਇਹ ਨਾਗਣੀ ਫੜਨੀ ਆਉਂਦੀ ਏ, ਘੋੜਾ ਚਲਾਉਣਾ ਆਉਂਦਾ, ਤੇ ਮਹਾਰਾਜ ਕਹਿੰਦਾ ਜਾ ਚਲਾ ਲੈ ਫਿਰ, ਲਾ ਲਾ ਜ਼ੋਰ ਜਿਹੜਾ ਲਾਉਣਾ। ਗੁਰੂ ਮਹਾਰਾਜ ਬਚਨਾਂ ਵਿੱਚ ਸੱਤਿਆ ਹੈ, ਸ਼ਕਤੀ ਹੈ, ਤਾਕਤ ਹੈ। ਇੰਝ ਹੋਏਗਾ ਫਿਰ ਐ ਹੋ ਜਾਏਗਾ, ਐ ਹੋਏਗਾ ਫਿਰ ਉਵੇਂ ਹੀ ਹੋਣਾ ਸੀ। ਇਸੇ ਤਰ੍ਹਾਂ ਹੀ ਹੋਇਆ ਜਿਵੇਂ ਜਿਵੇਂ ਗੁਰੂ ਮਹਾਰਾਜ ਨੇ। ਸੋ ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨ ਕੋਏ, ਦੁਨੀ ਚੰਦ ਵਰਗਾ। ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ, ਇਹ ਜੇ ਬੜੇ ਹੀ ਹੋਏ ਨੇ। ਜਦੋਂ ਲੱਗਦੀ ਏ ਰਾਮ ਕਸੌਟੀ ਬਈ ਪਾਸ ਹੁੰਦੇ ਮਰ। ਸੋ ਇਸ ਤਰ੍ਹਾਂ ਕਈ ਐਸੀਆਂ ਸਾਖੀਆਂ, ਬੜੇ ਬੜੇ ਬਚਨ।